ਕਰਨੈਲ ਸਿੰਘ ਹੈ ਜੀ।
ਕਰਨੈਲ ਜੀ, ਕੱਲ੍ਹ ਤੁਹਾਡੀ ਬੇਟੀ ਦਾ ਕੁਹਾੜੀ ਮਾਰ ਕੇ ਕਤਲ ਹੋਇਆ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਬਸ ਕਹਿਣਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਠੀਕ ਹੈ ਜੀ।
ਸਰ, ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀ?
ਨਹੀਂ, ਪਹਿਲਾਂ ਕੋਈ ਲੜਾਈ ਝਗੜਾ ਨਹੀਂ ਸੀ। ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਸਰ ਕਿਦੋਂ ਦਾ ਵਾਕਿਆ ਹੈਗਾ ਜੀ?
ਇਹ ਕੱਲ੍ਹ ਦਾ ਜੀ, ਕੱਲ੍ਹ ਰਾਤ।
ਤੁਹਾਨੂੰ ਕਿਦੋਂ ਇਤਲਾਹ ਮਿਲੀ ਹੈ?
ਕੱਲ੍ਹ 6 ਵਜੇ, 6 ਤੋਂ 6:30, ਨਾ, 7 ਵਜੇ ਤੱਕ ਇਤਲਾਹ ਮਿਲੀ ਹੈ, 7 ਵਜੇ ਦਾ ਟਾਈਮ ਸੀ।
ਤੇ ਤੁਹਾਡੀ ਬੇਟੀ ਦਾ ਕੀ ਨਾਮ ਸੀ?
ਹਰਮਨਪ੍ਰੀਤ ਕੌਰ।
ਤੇ ਕਿੰਨੇ ਇਸ ਚਿਰ ਦੀ ਮੈਰਿਜ ਹੋ ਗਈ?
ਤਕਰੀਬਨ 10-12 ਸਾਲ।
ਤੇ ਬੱਚੇ ਵੀ ਹੈ ਕੋਈ?
ਦੋ ਬੱਚੇ ਹੈ, ਇੱਕ 10 ਸਾਲ ਦਾ, ਦੂਜਾ 6 ਸਾਲ ਦਾ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਪਿੰਡ ਰਾਮਗੜ੍ਹ ਭੁੰਦਰ ਦਾ ਸਰਪੰਚ ਹੈ ਜੀ ਮੈਂ ਮੌਜੂਦਾ, ਠੀਕ ਹੈ।
ਬਾਈ ਜੀ, ਜਿਹੜੀ ਕੱਲ੍ਹ ਘਟਨਾ ਵਾਪਰੀ ਹੈਗੀ ਹੈ, ਇੱਕ ਲੇਡੀ ਦੇ ਕੁਹਾੜੀ ਮਾਰ ਕੇ ਉਹਦੇ ਪਤੀ ਨੇ ਕਤਲ ਕਰਤਾ, ਕੀ ਕਹਿਣਾ ਚਾਹੋਗੇ?
ਹਾਂਜੀ, ਨਹੀਂ, ਮੈਰਿਜ ਨੂੰ 11-12 ਸਾਲ ਹੋ ਗਏ, ਦੋ ਲੜਕੇ ਇਹਨਾਂ ਦੇ ਹਨਾ। ਉਹ ਪ੍ਰਮਾਤਮਾ ਨੂੰ ਪਤਾ ਵੀ ਕੀ ਗੱਲਬਾਤ ਹੋਈ ਹੈ, ਜੋ ਵੀ ਘਟਨਾ ਹੋਈ ਹੈ, ਬੱਚੇ ਨੇ ਕਰਾ ਦੀ ਅਰੈਸਟ ਪਾਤੀ ਹੈ, ਠੀਕ ਹੈ, ਪੇਸ਼ ਹੋ ਗਿਆ। ਬਾਕੀ ਪਰਿਵਾਰ ਤੋਂ ਮਿਲ ਕੇ ਸਾਰਾ ਪਤਾ ਲੱਗੂ ਆਪਾਂ ਨੂੰ, ਕਿਉਂਕਿ ਹੁਣ ਡੈੱਡ ਬੋਡੀ ਲੈਣ ਆਏ ਹਾਂ ਅਸੀਂ ਸਾਰਾ ਪਿੰਡ ਭਾਈ, ਕਿਉਂਕਿ ਸਾਡੇ ਪਿੰਡ ਦੀ ਵੀ ਨੂੰਹ ਹੈ, ਧੀ ਹੈ, ਠੀਕ ਹੈ, ਬਸ ਇੰਨੀ ਗੱਲਬਾਤ ਹੈ।
ਬਾਈ ਜੀ, ਜੇ ਗੱਲ ਕਰੀਏ ਕੋਈ ਪਹਿਲਾਂ ਲੜਾਈ ਝਗੜਾ ਘਰੇ ਪਰਿਵਾਰ ਦਾ ਜਾਂ ਕੋਈ?
ਨਾ ਨਾ ਜੀ, ਕਿਉਂਕਿ ਆਪਣੇ ਆਸ-ਪਾਸ ਦੇ ਘਰਾਂ ਤੋਂ ਪਤਾ ਲੱਗ ਹੀ ਜਾਂਦਾ, ਪਹਿਲਾਂ ਕੋਈ ਇਹੋ ਜਿਹਾ ਕੋਈ ਛੋਟਾ ਮੋਟਾ ਵੀ ਝਗੜਾ ਨਹੀਂ ਹੋਇਆ। ਕਿਉਂਕਿ ਇਹੀ ਸਾਨੂੰ ਇੱਕ ਤਰ੍ਹਾਂ ਦੀ ਚਰਚੇ ਵਾਲੀ ਗੱਲ ਹੀ ਹੈ ਵੀ ਗੱਲਬਾਤ ਕੀ ਹੋਈ ਹੈ। ਸੋ ਆਪਾਂ ਨੂੰ ਪਤਾ ਲੱਗ ਜੂ ਹੁਣ ਗੱਲਬਾਤ ਕੀ ਹੈ ਅੱਗੇ ਹਨਾ।
ਮਿਤੀ 19/7/24 ਨੂੰ ਪਿੰਡ ਰਾਮਗੜ੍ਹ ਭੁੰਦਰ, ਥਾਣਾ ਕੋਟਫੱਤਾ ਵਿਖੇ ਇੱਕ ਔਰਤ ਹਰਮਨਪ੍ਰੀਤ ਕੌਰ, ਜਿਸ ਦਾ ਕਿ ਵਿਆਹ 12 ਸਾਲ ਪਹਿਲਾਂ ਮਨਦੀਪ ਸਿੰਘ ਵਾਸੀ ਰਾਮਗੜ੍ਹ ਭੁੰਦਰ ਦੇ ਨਾਲ ਹੋਇਆ ਸੀ, ਜਿਨ੍ਹਾਂ ਦੇ ਦੋ ਲੜਕੇ ਆ, ਇੱਕ 10 ਸਾਲ ਦਾ ਤੇ ਇੱਕ 6 ਸਾਲ ਦਾ। ਤੇ ਕੱਲ੍ਹ ਸ਼ਾਮ ਨੂੰ 7:30 ਵਜੇ ਮਨਦੀਪ ਸਿੰਘ ਨੇ ਕੁਹਾੜੀਆਂ ਦੇ ਇਹਦੇ ਸਿਰ ਦੇ ਵਿੱਚ ਕੁਹਾੜੀਆਂ ਦੇ ਵਾਰ ਕਰਕੇ ਤੇ ਇਹਦੀ ਘਰ ਦੇ ਵਿੱਚ ਹੀ ਇਹਦੀ ਮੌਤ ਕਰ ਦਿੱਤੀ ਸੀ। ਤੇ ਜਿਸ ਦੀ ਇਤਲਾਹ ਹਾਸਲ ਹੋਣ ਤੇ SHO Kotfatta, ਮੈਂ DSP ਦਿਹਾਤੀ ਬਠਿੰਡਾ ਅਤੇ ਫੋਰੈਂਸਿਕ ਸਾਇੰਸ ਟੀਮਾਂ ਮੌਕੇ ਤੇ ਪੁੱਜੀਆਂ ਸੀ ਤੇ ਇਹਦੀ ਜਿਹੜੀ ਡੈੱਡ ਬਾਡੀ ਆ, ਅਸੀਂ ਸਿਵਲ ਹਸਪੀਟਲ ਪੋਸਟਮਾਰਟਮ ਲਈ ਭੇਜ ਦਿੱਤੀ ਸੀ। ਤੇ ਇਸ ਸੰਬੰਧੀ ਅਸੀਂ ਮਨਦੀਪ ਸਿੰਘ ਦੇ ਬਰਖਲਾਫ ਕਤਲ ਦਾ ਮੁਕੱਦਮਾ ਥਾਣਾ ਕੋਟਫੱਤਾ ਵਿਖੇ ਦਰਜ ਕਰ ਦਿੱਤਾ ਸੀਗਾ, ਇਸ ਦੇ ਲੜਕੀ ਦੇ ਪਿਤਾ ਕਰਨੈਲ ਸਿੰਘ ਦੇ ਬਿਆਨਾਂ ਦੇ ਆਧਾਰ ਉੱਪਰ। ਤੇ ਅੱਜ ਇਹਦਾ ਲੜਕੀ ਦਾ ਅਸੀਂ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਇਹਦੀ ਲਾਸ਼ ਇਹਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ। ਤੇ ਜਿਹੜਾ ਇਹਦਾ ਘਰ ਵਾਲਾ ਕਾਤਲ ਮਨਦੀਪ ਸਿੰਘ, ਇਹਨੂੰ ਅਸੀਂ 12 ਘੰਟੇ ਦੇ ਅੰਦਰ ਅੰਦਰ ਅੱਜ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਨੂੰ ਕੱਲ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਨ ਦੇ ਲਈ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਕੀ ਵਜ੍ਹਾ ਹੈ ਸਰ ਕਤਲ ਕਰਨ ਦੀ?
ਇਹ ਹਰਮਨਪ੍ਰੀਤ ਕੌਰ ਦਾ ਤੇ ਮਨਦੀਪ ਸਿੰਘ ਦਾ ਆਪਸ ਦੇ ਵਿੱਚ ਕੋਈ ਆਪਸ ਵਿੱਚ ਹੀ ਕੋਈ ਮਨਮਟਾ ਸੀ, ਜਿਸ ਕਰਕੇ ਇਹਨੇ ਮਨਦੀਪ ਸਿੰਘ ਨੇ ਗੁੱਸੇ ਦੇ ਵਿੱਚ ਆ ਕੇ ਇਹ ਘਰ ਦੇ ਵਿੱਚ ਹੀ ਹਰਮਨਪ੍ਰੀਤ ਕੌਰ ਦੇ ਕੁਹਾੜੀਆਂ ਦੇ ਸਿਰ ਦੇ ਵਿੱਚ ਬਹੁਤ ਬਰੂਟਲੀ ਕੁਹਾੜੀਆਂ ਦੇ ਵਾਰ ਕਰਕੇ ਇਹਦੀ ਮੌਤ ਕਰ ਦਿੱਤੀ ਸੀ।